ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ ਜੀ? ਠੀਕ ਠਾਕ ਹੋ? Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਸਬਸਕ੍ਰਾਈਬ ਕਰ ਲਿਓ ਜਿਹੜੇ ਨਵੇਂ ਵੀਰ ਜੁੜੇ ਹੋ, ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਇੱਕ ਆਪਣਾ ਅੱਜ ਦਾ ਵਿਸ਼ਾ ਖੁਰਾਕ ਬਾਰੇ ਹੋਊਗਾ ਵੀ ਕਿਵੇਂ ਘੱਟ ਖਰਚੇ ਤੇ ਆਪਾਂ ਇਹਨਾਂ ਨੂੰ ਪਾਲ ਸਕਦੇ ਹਾਂ, ਵੱਧ ਮੁਨਾਫਾ ਕਿਵੇਂ ਲੈ ਸਕਦੇ ਹਾਂ। ਤੇ ਨਾਲ ਇੱਕ ਜ਼ਰੂਰ ਮੈਂ ਵਿੱਚ ਦੀ ਦੱਸ ਦਿਆਂ ਵੀ ਆਹ RIR ਮੁਰਗੀ ਜਿਹੜੀ ਤੁਸੀਂ ਦੇਖ ਰਹੇ ਹੋ, ਇਹ 70-75 ਪੀਸ ਨੇ, ਵਿੱਚ ਹੋਣਗੇ 15 ਕੁ ਮੁਰਗੇ ਤੇ ਬਾਕੀ ਮੁਰਗੀਆਂ ਨੇ। ਇਹ ਟੋਟਲ ਸਾਰੇ ਦੇ ਸਾਰੇ ਆਪਾਂ ਵੇਚਾਂਗੇ, ਇੱਕ ਵੀ ਨਹੀਂ ਰੱਖਾਂਗੇ। ਜਿਹੜਾ ਬੰਦਾ ਸਾਰੇ ਚੱਕੂਗਾ ਉਹਨੂੰ 350 ਰੁਪਏ ਦੇ ਹਿਸਾਬ ਨਾਲ ਮਿਲਣਗੇ ਜੀ। ਤੇ ਜਿਹੜਾ ਘੱਟ ਵੱਧ ਲੈਣੇ ਨੇ, ਕਿਸੇ ਨੇ 25 ਲੈਣੇ ਨੇ ਜਾਂ 40 ਲੈਣੇ ਨੇ, ਉਹ 400 ਰੁਪਏ ਦੇ ਹਿਸਾਬ ਨਾਲ ਮਿਲਣਗੇ ਜੀ। ਤੇ ਇਹ ਤੁਸੀਂ ਖਰੀਦ ਸਕਦੇ ਹੋ, pure RIR breed, A grade, A grade pure RIR breed ਹੈ ਤੇ ਇਹ ਤੁਸੀਂ ਖਰੀਦ ਸਕਦੇ ਹੋ ਜੀ। ਬਾਕੀ ਕੁਆਂਟਿਟੀ ਜਿੰਨੀ ਲੋੜ ਆ ਉਨੀ ਵੀ ਮਿਲ ਜੂਗੀ, ਤੇ ਭਾਵੇਂ 500 ਮੁਰਗੀ ਲੈ ਲਓ, ਪਰ ਮੈਂ ਕਹਿੰਦਾ ਹੁੰਦਾ ਥੋੜ੍ਹੇ ਤੋਂ ਸ਼ੁਰੂ ਕਰੋ ਜੇ ਤੁਸੀਂ ਕਾਮਯਾਬ ਹੋਣਾ। ਬਲੈਕ ਐਸਟਰਾਲੋਪ ਲੋੜ ਆ, ਉਹ ਵੀ ਮਿਲ ਜੂਗੀ ਜੀ। ਧੰਨਵਾਦ ਸਾਰਿਆਂ ਦਾ। ਤੇ ਹੁਣ ਆਪਾਂ ਆਈਏ ਅਗਲੇ ਸਟੈਪ 'ਚ। ਇਹਨਾਂ ਨੂੰ ਖੁਰਾਕ ਬਾਰੇ ਇਹ ਹੈ ਵੀ ਖੁਰਾਕ ਇਹਨਾਂ ਨੂੰ ਪਾਓ ਤੁਸੀਂ ਉਸ ਹਿਸਾਬ ਨਾਲ ਬਈ ਤੁਹਾਨੂੰ ਮਤਲਬ ਜ਼ਿਆਦਾ ਖਰਚਾ ਨਾ ਆਵੇ। ਤੇ 100, ਜਦੋਂ ਮੁਰਗੀ ਆਂਡਾ ਦੇਣ ਲੱਗ ਜਾਂਦੀ ਹੈ, 130-40 ਗ੍ਰਾਮ ਖੁਰਾਕ ਖਾਂਦੀ ਹੁੰਦੀ ਹੈ ਇਹ, ਠੀਕ ਹੈ ਜੀ। ਤੇ 130 ਗ੍ਰਾਮ ਨਾਲ ਇਹ ਹੈ ਵੀ ਰੱਜ ਲੈਂਦੀ ਹੈ, 120 ਗ੍ਰਾਮ ਨਾਲ ਵੀ ਆਂਡਾ ਤਾਂ ਦੇ ਦੂਗੀ, ਜੇ 130 ਪਾਵਾਂਗੇ ਤਾਂ ਜ਼ਿਆਦਾ ਬੈਸਟ ਹੈ, ਠੀਕ ਹੈ ਜੀ। ਤੇ ਬਾਕੀ ਉਹਦੇ ਨਾਲ ਖੁਰਾਕ ਦੇ ਮਲਟੀ ਵਿਟਾਮਿਨ ਪਾਉਣੇ ਵੀ ਜ਼ਰੂਰੀ ਨੇ, ਜਿਵੇਂ ਬਰੋਟੋਨ ਹੋ ਗਈ, ਮਲਟੀ ਸਟਾਰ ਜਾਂ ਬਿਮਰਾਲ ਹੋ ਗਿਆ, ਮਲਟੀ ਵਿਟਾਮਿਨ ਕਹਿੰਦੇ ਆ ਉਹਨਾਂ ਨੂੰ। ਤੇ ਕੈਲਸ਼ੀਅਮ ਤੁਸੀਂ ਪਾਉਂਦੇ ਰਿਹਾ ਕਰੋ ਮੇਰੇ ਵੀਰੋ, ਠੀਕ ਹੈ ਨਾ। 10 ਦਿਨਾਂ ਬਾਅਦ ਕੈਲਸ਼ੀਅਮ ਸ਼ੁਰੂ ਕਰ ਲਓ। ਹੁਣ ਆਂਡੇ ਦਾ ਟਾਈਮ ਆ ਗਿਆ, ਜਿਵੇਂ ਹੁਣ ਮੇਰੀ ਮੁਰਗੀ ਆਂਡਾ ਦੇਣ ਲੱਗ ਗਈ, ਬਹੁਤ ਜਲਦੀ ਦੇਣ ਲੱਗ ਗਈ। ਇਹ ਕੈਲਸ਼ੀਅਮ ਸਹੀ ਸਮੇਂ ਤੇ ਪੈਂਦਾ, ਖੁਰਾਕ ਸਹੀ ਪੈਂਦੀ ਹੈ ਇਹਨਾਂ ਨੂੰ, ਤਾਂ ਕਰਕੇ ਹੈ, ਠੀਕ ਹੈ ਜੀ। ਤੇ ਇਹ ਦੇਖੋ ਨਵੀਂ ਮੁਰਗੀ ਹੈ, ਨਾਲ ਇੱਕ ਇਹ ਵੀ ਦੱਸਦੇ ਆ, ਨਵੀਂ ਮੁਰਗੀ ਹੈ, 4.5 ਮਹੀਨੇ ਦੀ ਹੋਈ ਹੈ ਹੁਣ ਇਹ ਨਵੀਂ ਮੁਰਗੀ ਹੈ ਸਾਡੀ, ਇਹ ਗਰੰਟੀ ਹੈ। ਜੇ ਕਿਸੇ ਨੇ ਖਰੀਦਣੀ ਹੈ, ਜੇ ਨਵੀਂ ਨਾ ਹੋਵੇ ਮੇਰੇ ਗੇਟ 'ਚ ਰੱਖ ਜਿਓ, ਡਬਲ ਪੈਸੇ ਲੈ ਜਿਓ, ਕਿਰਾਇਆ ਭਾੜਾ ਵੀ ਦੇਵਾਂਗੇ। ਜੇ ਕੋਈ ਮੁਰਗੀ RIR ਨਾ ਹੋਵੇ ਤੇ ਨਵੀਂ ਨਾ ਹੋਵੇ, ਇਹ ਗਰੰਟੀ ਹੈ, ਠੀਕ ਹੈ ਜੀ। ਤੇ ਬਾਕੀ ਖੁਰਾਕ ਇਹਨਾਂ ਨੂੰ ਤੁਸੀਂ ਦੋ ਟਾਈਮ ਪਾਇਆ ਕਰੋ, ਸਵੇਰੇ ਤੇ ਸ਼ਾਮ, ਕਿਉਂਕਿ ਜੇ ਇੱਕ ਟਾਈਮ ਖੁਰਾਕ ਪਾਉਂਦੇ ਹੋ ਉਹ ਵੇਸਟ ਹੀ ਕਰਨੀ ਇਹਨਾਂ ਨੇ। ਜਿੰਨੀ ਲੋੜ ਹੈ, ਸਰੀਰ ਨੂੰ ਲੋੜ ਹੈ, ਉਹ ਇਹਨਾਂ ਨੂੰ ਆਪਾਂ ਇੱਕ ਟਾਈਮ ਉਨੀ ਅੱਧੀ ਪਾ ਸਕਦੇ ਹਾਂ, ਮਤਲਬ 70 ਗ੍ਰਾਮ ਸਵੇਰੇ ਇੱਕ ਮੁਰਗੀ ਨੂੰ, ਤੇ ਉਸ ਹਿਸਾਬ ਨਾਲ ਤੁਸੀਂ ਗਿਣ ਲਿਆ ਕਰੋ ਵੀ ਕਿੰਨੀਆਂ ਮੁਰਗੀਆਂ ਨੇ, ਉਨੀ ਬਣਾ ਲਿਆ ਕਰੋ ਜੀ। ਉਹ ਖੁਰਾਕ ਅੱਧੀ ਉਹਦੇ ਚੋਂ ਸਵੇਰੇ ਪਾਉਣੀ ਹੈ, ਅੱਧੀ ਸ਼ਾਮ ਨੂੰ ਪਾਉਣੀ ਹੈ, ਠੀਕ ਹੈ ਜੀ।
ਤੇ ਫਿਰ ਤੁਸੀਂ ਇਹਨਾਂ ਨੂੰ ਪਾਣੀ ਪੂਣੀ ਸਾਫ਼ ਸੁਥਰਾ ਰੱਖਣਾ। ਪਾਣੀ ਦੇ ਵਿੱਚ ਜਿਹੜੀ ਮਲਟੀ ਸਟਾਰ ਹੈ ਨਾ, ਉਹ ਫੀਡ ਸਪਲੀਮੈਂਟ ਵੀ ਹੈ, ਉਹ ਤੁਸੀਂ ਡੇਲੀ ਵੀ ਪਾ ਸਕਦੇ ਹੋ। ਜੇ ਡੇਲੀ ਨਹੀਂ ਪਾਉਣਾ ਤੁਸੀਂ ਤਾਂ, ਕਿਉਂਕਿ ਉਹਦੇ ਨਾਲ ਆਂਡੇ ਵੀ ਜ਼ਿਆਦਾ ਦੇਣਗੀਆਂ ਮੁਰਗੀਆਂ। ਇਹ ਨੋਟ ਕਰ ਲਿਓ ਗੱਲਾਂ ਜਿਹੜੀਆਂ ਮੈਂ ਤੁਹਾਨੂੰ ਇਹ ਦੱਸ ਰਿਹਾ, ਇਹ ਨਹੀਂ ਕਿਸੇ ਨੇ ਵੀ ਦੱਸਣੀਆਂ, ਨਾ ਕੋਈ ਇੰਨਾ ਟਾਈਮ ਕੱਢੇ। ਤੁਸੀਂ ਮੇਰੇ ਨਾਲ ਫੋਨ 'ਤੇ ਵੀ ਗੱਲਾਂ ਕਰਦੇ ਹੋ, 20-20 ਮਿੰਟ ਲੈਂਦੇ ਹੋ, ਅਤੇ ਉਹ ਵੀ ਨਾ ਕੋਈ ਦੇਵੇ, 2 ਮਿੰਟ ਦੀ ਅਗਲਾ ਗੱਲ ਕਰਕੇ ਫੋਨ ਕੱਟ ਕੇ ਉਹ ਮਾਰਦਾ। ਪਰ ਮੈਂ ਬੇਨਤੀ ਉਹਨਾਂ ਵੀਰਾਂ ਨੂੰ ਕਰਦਾ ਬਈ ਆਹ ਮੁਰਗੀ ਦਾ ਰੇਟ ਤੁਹਾਨੂੰ 350 ਦੱਸਿਆ, ਟੁੱਟਵੀਂ ਦਾ ਰੇਟ 400 ਦੱਸਿਆ। 250 ਵਾਲੇ ਜਾਂ 300 ਵਾਲੇ ਫੋਨ ਤਾਂ ਨਾ ਕਰਨ ਵੀਰ, ਜਿਨ੍ਹਾਂ ਨੇ ਲੈਣੀ ਆ ਉਹ ਫੋਨ ਕਰ ਲੈਣ। 350 ਅਤੇ 400 ਇਹਦਾ ਮੈਂ ਰੇਟ ਦੱਸਿਆ। ਅਤੇ ਬਾਕੀ ਚਲੋ ਆਪਾਂ ਹੁਣ ਟੋਪਿਕ 'ਤੇ। ਗੱਲ ਇਹ ਹੈ ਵੀ ਤੁਸੀਂ ਕੰਮ ਦੀ ਜ਼ਰੂਰ ਗੱਲ ਮੇਰੇ ਵੀਰ ਫੋਨ 'ਤੇ ਕਰਿਆ ਕਰੋ ਜਿੰਨੀ ਕੁ ਜ਼ਰੂਰੀ ਹੁੰਦੀ ਹੈ, ਕਿਉਂਕਿ ਫੋਨ ਬਹੁਤ ਆਉਂਦੇ ਨੇ, ਸਾਰਿਆਂ ਨਾਲ ਗੱਲ ਮੈਂ ਆਪਣੇ ਘਰੇਲੂ ਕੰਮਕਾਰ ਵੀ ਕਰਨੇ ਹੁੰਦੇ ਨੇ, ਹੈ ਨਾ। ਅਤੇ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਅਤੇ ਸ਼ੇਅਰ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਆਪਣੇ ਚੈਨਲ ਨੂੰ, ਵੱਧ ਤੋਂ ਵੱਧ ਆਪਾਂ ਆਪਣੇ ਪੰਜਾਬੀਆਂ ਦਾ ਸਾਥ ਦੇਈਏ। ਅਤੇ ਜਿਹੜੇ ਨਵੇਂ ਸ਼ੁਰੂ ਕਰ ਰਹੇ ਹੋ ਤੁਸੀਂ, ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ ਵੀ ਆਪਾਂ 100 ਮੁਰਗੀ, ਆਪਾਂ 500 ਮੁਰਗੀ ਤੋਂ ਸ਼ੁਰੂ ਕਰਾਂਗੇ ਜੀ ਜਾਂ 1000 2000 ਚੂਚਾ ਪਾਵਾਂਗੇ, ਇਹ ਗਲਤੀ ਨਹੀਂ ਕਰਨੀ। ਮੈਂ ਜਿਹੜੀ ਗੱਲ ਤੁਹਾਨੂੰ ਕਹਿਣਾ ਬਿਲਕੁਲ 100% ਸਹੀ ਕਹਿਣਾ, ਤਜਰਬੇ ਕੀਤੇ ਨੇ, ਲੋਕਾਂ ਨੇ ਵੀ ਕੀਤੇ ਹੋਏ ਨੇ। ਅਤੇ ਉਹਦੇ 'ਚ ਕੀ ਹੁੰਦਾ, ਜਦੋਂ ਤੁਸੀਂ ਵੱਧ ਪਾਉਂਦੇ ਹੋ ਤਾਂ ਫਿਰ ਬਹੁਤ ਦਿੱਕਤਾਂ ਆਉਂਦੀਆਂ ਨੇ, ਠੀਕ ਹੈ ਨਾ। ਅਤੇ ਥੋੜ੍ਹੇ ਥੋੜ੍ਹੇ ਨਾਲ ਤੁਸੀਂ ਕਾਮਯਾਬ ਹੁੰਦੇ ਜਾਵੋਗੇ। ਪਹਿਲੀ ਵਾਰ ਇਹ ਵੀ ਹੁੰਦਾ ਵੀ ਯਾਰ ਖੁਰਾਕ ਇੰਨੀ ਪਾਈ ਜਾਂਦੇ ਹਾਂ, ਪਤਾ ਨਹੀਂ ਕੀ ਹੋਊਗਾ। ਅਤੇ ਮੇਰੇ ਤੋਂ ਬਾਈ ਹੁਣੀ ਲੈ ਗਏ ਸੀ 500 600 ਚੂਚਾ ਲਗਭਗ ਲੈ ਗਏ ਸੀਗੇ। ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਨਾ 100 ਜਾਂ 200 ਵੱਧ ਤੋਂ ਵੱਧ ਪਾ ਲਓ, ਪਰ ਉਹ ਨਹੀਂ ਮੰਨੇ। ਉਹਨੂੰ 600 ਚੂਚਾ ਜਦੋਂ ਪਾ ਲਿਆ ਤਾਂ ਜਦੋਂ 2 ਕੁ ਮਹੀਨੇ ਦਾ ਹੋਇਆ, ਖੁਰਾਕ ਦੇ ਫੱਟੇ ਚੱਕੇ, ਹਾਂ, ਅਤੇ ਫਿਰ ਉਹ ਕੰਜੂਸੀ ਕਰਨ ਲੱਗ ਗਏ, ਖੁਰਾਕ ਘਟਾ ਤੀ, ਫਿਰ ਉਹ ਠੁੰਗ ਮਾਰਨ ਲੱਗ ਜਾਂਦੇ ਹੁੰਦੇ ਨੇ। ਇਹ ਉਹਨਾਂ ਤੋਂ ਹੀ ਆਏ ਹੋਇਆ ਮਾਲ ਸੀਗਾ ਸਾਰਾ। ਅਤੇ ਇਹ ਆਪਾਂ ਖੁੱਲ੍ਹੀ ਇਹਨਾਂ ਨੂੰ ਖੁਰਾਕ ਪਾਈ ਹੋਈ ਹੈ, ਦੇਖੋ ਢੇਰੀ ਲਾਤੀ, ਇਹ ਖਾਈ ਜਾਣਗੇ। ਅਤੇ ਉੱਧਰ ਬਲੈਕ ਐਸਟਰੋਲੋਪ ਨੂੰ ਵੀ ਢੇਰੀ ਲਾਈ ਹੋਈ ਹੈ ਖੁੱਲ੍ਹੀ ਵੀ, ਦੇਖੋ ਖੁੱਲ੍ਹੀ ਢੇਰੀ ਹੈ ਵੱਡੀ, ਐਨ ਖੁੱਲ੍ਹੀ ਡੁੱਲੀ ਪਾਉਂਦੇ ਆ। ਅਤੇ ਉਹ ਚੱਕ ਲਓ, ਵੱਡੀ ਢੇਰੀ ਹੈ। ਅਤੇ ਇਹ ਕੀ ਹੈ ਜੀ, ਇਹ ਆਪਾਂ ਨੂੰ ਮਿਲ ਜਾਂਦੀ ਹੁੰਦੀ ਹੈ ਮੰਨ ਲਓ 13-14 ਰੁਪਏ ਕਿੱਲੋ, 1300-1400 ਨੂੰ ਕੁਆਂਟਲ, ਠੀਕ ਹੈ ਜੀ। ਇਹ ਚੀਜ਼ ਲੈ ਕੇ ਤੁਸੀਂ ਪਾ ਸਕਦੇ ਹੋ, ਨਾਲ ਹਰਾ ਚਾਰਾ ਪਾ ਸਕਦੇ ਹੋ, ਠੀਕ ਹੈ ਜੀ। ਫਲ ਸਬਜ਼ੀਆਂ ਜੇ ਸਸਤੇ ਮੰਡੀ 'ਚੋਂ ਵੇਸਟ ਹੁੰਦੇ ਨੇ ਜਾਂ ਉਹ ਪਾ ਸਕਦੇ ਹੋ। ਇਹ ਪਾ ਕੇ ਤੁਸੀਂ ਵਧੇਰੇ ਮੁਨਾਫਾ ਲੈ ਸਕਦੇ ਹੋ, ਘੱਟ ਖਰਚਾ ਹੋਊਗਾ ਇਹਦੇ ਨਾਲ, ਠੀਕ ਹੈ ਜੀ। ਅਤੇ ਇਸ ਕਰਕੇ ਮੈਂ ਤੁਹਾਨੂੰ ਦੱਸਿਆ ਬਈ ਫੇਰ ਬਚਤ ਹੁੰਦੀ ਹੈ ਜ਼ਿਆਦਾ। ਮੈਂ ਇਹ ਕੰਮ ਕਰਕੇ ਵਧੀਆ ਮੁਨਾਫਾ ਕਮਾ ਰਿਹਾ। ਜਿਨ੍ਹਾਂ ਨੇ ਵੀ ਕੋਈ ਸਲਾਹ ਮਸ਼ਵਰਾ ਲੈਣਾ ਹੁੰਦਾ ਬਾਈ ਜੀ, ਉਹ WhatsApp 'ਤੇ ਆਡੀਓ ਪਾ ਦਿਆ ਕਰੋ ਅਤੇ ਮੈਂ ਤੁਹਾਡਾ ਜਵਾਬ ਜ਼ਰੂਰ ਦਿੰਦਾ ਹੁੰਦਾ। ਮੈਂ ਤਾਂ ਆਪ ਵੀ ਫੋਨ ਕਰ ਲੈਂਦਾ ਜੇ ਕਿਸੇ ਦਾ ਐਮਰਜੈਂਸੀ, ਕਿਉਂਕਿ ਫੋਨ ਐਮਰਜੈਂਸੀ ਕਰਨਾ ਜੀ, ਕੋਈ ਦਿੱਕਤ ਵੱਡੀ ਆਈ ਹੋਈ ਹੈ, ਸਲਾਹ ਲੈਣ ਲਈ ਫੋਨ ਨਹੀਂ, ਸਲਾਹ ਲਈ WhatsApp 'ਤੇ ਕਰਨਾ। ਤੁਹਾਨੂੰ ਆਡੀਓ ਪਾਉਣੀ ਹੈ, ਤੁਹਾਨੂੰ ਆਡੀਓ ਪਾ ਕੇ ਜਵਾਬ ਮਿਲੂਗਾ, ਫੇਰ ਤੁਸੀਂ ਸੰਤੁਸ਼ਟੀ ਨਹੀਂ ਆਡੀਓ ਪਾ ਸਕਦੇ ਹੋ। ਠੀਕ ਹੈ ਜੀ, ਇੱਕ ਬੇਨਤੀ ਹੈ, ਜ਼ਰੂਰ ਪ੍ਰਵਾਨ ਕਰਿਓ। ਉਸ ਤੋਂ ਬਾਅਦ ਐਮਰਜੈਂਸੀ ਆ ਗਈ ਕੋਈ ਜ਼ਿਆਦਾ, ਫੋਨ ਕਰ ਲਿਓ, ਜਦੋਂ ਮਰਜ਼ੀ ਕਰੋ, ਹਾਜ਼ਰ ਹਾਂ ਤੁਹਾਡੇ ਲਈ। ਅਤੇ ਤੁਸੀਂ ਵੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਅਤੇ ਸਬਸਕ੍ਰਾਈਬ ਜ਼ਰੂਰ ਚੈਨਲ ਨੂੰ ਕਰ ਲਿਆ ਕਰੋ ਜੀ। ਅਤੇ ਇਹ ਸਾਰੀ ਮੁਰਗੀ ਇਕੱਠੀ ਜੇ ਤੁਸੀਂ ਲੈਣੀ ਹੈ, 70 ਤੋਂ 75 ਪੀਸ ਹੋਣਗੇ। ਮੁਰਗੀਆਂ ਨੇ, ਆਂਡਾ ਦੇ ਰਹੀਆਂ ਨੇ। RIR ਮੁਰਗੀ ਹਲਕੀ ਹੁੰਦੀ ਹੈ, ਇੱਕ ਨੋਟ ਕਰਦਾ, ਕਿਤੋਂ ਵੀ ਤੁਸੀਂ ਖਰੀਦੋ, ਇਹ ਮੁਰਗੀ ਬਾਹਲੀ ਮੋਟੀ ਨਹੀਂ। ਜੇ ਉਹ 'ਚ ਡਬਲ FG ਦਾ ਹੋਊਗਾ ਨਾਲ ਮਿਕਸ ਬਰੀਡ ਹੋਊਗੀ, ਫੇਰ ਉਹ ਮੋਟੀ ਹੋਊਗੀ। ਕੱਲੀ RIR ਮੁਰਗੀ ਤਾਂ ਮੁਰਗੀ RIR ਦੀ ਦੇਖ ਲਓ, ਠੀਕ ਹੈ ਨਾ, ਹੋ ਜਾਂਦੀ ਹੈ ਹਲਕੀ ਜਿਹੀ ਹੈ, ਆਂਡੇ ਦਿੰਦੀ ਹੈ, ਪੂਰੇ ਫੁੱਲ ਆਂਡੇ ਦਿੰਦੀ ਹੈ, ਇਸ ਤਰ੍ਹਾਂ ਹੁੰਦੀਆਂ ਨੇ। ਅਤੇ ਆਹ ਖੜ੍ਹੀ ਹੈ, ਆਹ ਖੜ੍ਹੀ ਹੈ, ਪਿਓਰ RIR ਨੇ, ਠੀਕ ਹੈ ਜੀ। ਅਤੇ ਤਾਂ ਕਰਕੇ ਕਹਿਣਾ ਬਈ ਇਹ ਚੱਕਰ 'ਚ ਨਾ ਰਹਿਓ ਵੀ ਹਲਕੀਆਂ ਮੁਰਗੀਆਂ ਪਤਾ ਨਹੀਂ ਆਂਡੇ ਨਹੀਂ ਦਿੰਦੀਆਂ, ਆਂਡੇ ਹੀ ਹਲਕੀ ਮੁਰਗੀ ਦੇਊਗੀ। ਅਤੇ RIR pure breed ਜਿਹੜੀ ਉਹ ਹਲਕੀ ਵੀ ਹੁੰਦੀ ਹੈ। ਅਤੇ ਇਹਦੇ ਵਿੱਚ 15 ਕੁ ਮੁਰਗੇ ਨੇ ਅਤੇ ਮੁਰਗੀਆਂ ਨੇ, 70-75 ਪੀਸ ਨੇ, ਜਿਹੜਾ ਸਾਰੇ ਚੱਕੂ 350 'ਚ, ਅਤੇ ਟੁੱਟਵੇਂ ਤਾਂ ਫਿਰ 400 ਦਾ ਵੀ ਦੇ ਸਕਦੇ ਹਾਂ, 450 ਦਾ ਵੀ ਹੋ ਸਕਦਾ। ਠੀਕ ਹੈ ਜੀ, ਅਤੇ ਉਹ ਤੁਸੀਂ ਲੈ ਸਕਦੇ ਹੋ ਜਿਨ੍ਹਾਂ ਨੂੰ ਲੋੜ ਹੈ। ਠੀਕ ਹੈ ਜੀ, ਅਤੇ ਬਾਕੀ ਇਹ ਜਾਣਕਾਰੀਆਂ ਨੇ ਜਿਹੜੀਆਂ ਤੁਹਾਨੂੰ ਦੇਤੀਆਂ। ਹੁਣ ਮੌਸਮ ਬਦਲਦਾ, ਕਦੇ ਗਰਮ ਹੋ ਜਾਂਦਾ, ਕਦੇ ਠੰਡਾ ਹੋ ਜਾਂਦਾ, ਥੋੜ੍ਹਾ ਬਹੁਤਾ ਠੰਡਾ ਤਾਂ ਹੋਇਆ ਹੀ ਨਹੀਂ ਚਲੋ ਹਲੇ, ਅਤੇ ਗਰਮੀ ਵੱਧ ਘੱਟ ਜਾਂਦੀ ਹੈ, ਅਤੇ ਉਹਦੇ 'ਚ ਤੁਸੀਂ ਪਾਣੀ ਦਾ ਖਿਆਲ ਰੱਖੋ ਇਹਨਾਂ ਨੂੰ। ਠੀਕ ਹੈ, ਰਾਤ ਨੂੰ ਪੱਖਾ ਕਦੇ ਨਾ ਚਲਾਓ। ਅਤੇ ਬਾਕੀ ਨਾਲ ਇਹਨਾਂ ਨੂੰ ਤੁਸੀਂ ਪਾਉਂਦੇ ਰਹੋ ਮਲਟੀ ਵਿਟਾਮਿਨ ਵਗੈਰਾ, ਅਤੇ ਉਹਦੇ ਨਾਲ ਇਹਨਾਂ ਨੂੰ ਤਾਕਤ ਬਣੀ ਰਹਿੰਦੀ ਹੈ। ਆਪਣੀਆਂ ਤਾਂ ਸਿੱਧੀਆਂ ਜਿਹੀਆਂ ਗੱਲਾਂ ਨੇ, ਥੋੜ੍ਹੇ ਤੋਂ ਸ਼ੁਰੂ ਕਰਿਓ, ਪਰ ਵਾਰ-ਵਾਰ ਕਹਿਣਾ ਮੈਂ ਕਿਸੇ ਗੱਲ ਨੂੰ ਹੀ ਕਹਿਣਾ, ਕਿਉਂਕਿ ਮੈਂ ਤਾਂ ਜਦੋਂ ਜਦ ਤੁਸੀਂ ਮੇਰੇ ਕੋਲ 200 ਮੁਰਗੀ ਜਾਂ 100 ਮੁਰਗੀ ਲੈਣਾ, ਉਦੋਂ ਵੀ ਤੁਹਾਨੂੰ ਕਹੂੰ ਭਾਈ 50 ਪਾ ਲੈ ਜਾਂ 100 ਲੈ ਲਾ। ਠੀਕ ਹੈ, ਕਦੇ ਵੀ ਤੁਹਾਡੇ ਨਾਲ ਆਪਾਂ ਨਹੀਂ ਇਹ ਹੈਗਾ ਵੀ ਪੈਸੇ ਬਣਾਉਣ ਦੇ ਮਾਰੇ ਕਹੀ ਜਾਵਾਂਗੇ, ਕਦੇ ਨਹੀਂ ਹੋਊਗੀ ਇਹ ਗੱਲ। ਅਤੇ ਬਲੈਕ ਐਸਟਰੋ ਮੁਰਗੀ ਕੁਆਂਟਿਟੀ ਜਿੰਨੀ ਮਰਜ਼ੀ ਲੈ ਲਿਓ, ਆਪਣੇ ਕੋਲ ਵਾਧੂ ਮੁਰਗੀ ਹੈ, ਹੈਗੀ ਆਪਦੀ ਪਾਲੀ ਹੋਈ ਹੋਈ ਹੈ। ਇਹ ਨਹੀਂ ਹੈਗਾ ਵੀ ਐਵੇਂ ਚੱਕ ਚੁੱਕ ਕੇ ਇੱਧਰੋਂ ਉੱਧਰੋਂ ਦੇਵਾਂਗੇ, ਆਪਦੀ ਪਾਲੀ ਹੋਈ ਮੁਰਗੀ। ਠੀਕ ਹੈ ਜੀ, ਇਹ ਗਰੰਟੀ ਹੈ। ਇੱਕ ਹੋਰ ਹੈ, ਤੰਦਰੁਸਤ ਮੁਰਗੀ ਮਿਲੂਗੀ ਤੁਹਾਨੂੰ। ਨਹੀਂ ਜ਼ਿਆਦਾਤਰ ਮੁਰਗੀ ਆਉਂਦੀ ਹੈ, ਬਾਹਰੋਂ ਵੀ ਆਉਂਦੀ ਹੈ, ਉਹ ਬਿਮਾਰ ਆਉਂਦੇ ਨੇ ਬਰਡ, ਫਿਰ ਅੱਗੇ ਜਾ ਕੇ ਤੁਹਾਡੇ ਕੋਲੇ ਵੀ। ਜੇ ਇੱਕ ਵੀਰ ਦਾ ਮੈਂ ਦੇਖਿਆ ਸ਼ਾਇਦ ਵੀਡੀਓ ਦੇ ਨਾਲ ਮੈਂ ਕਮੈਂਟ ਵਾਲਾ ਉਹ ਲਾਊਂਗਾ ਵੀ, ਠੀਕ ਹੈ ਜੀ। ਤੇ ਉਹਨੇ ਕਹਿੰਦਾ ਵੀ ਮੇਰੇ ਕੋਲੇ 200 ਮੁਰਗੀ ਪਹਿਲਾਂ ਸੀ, ਮੈਂ 100 ਲੈ ਲਈ ਸਸਤੇ ਦੇ ਚੱਕਰ 'ਚ ਵੀ 300 ਨੂੰ ਮਿਲਦੀ ਹੈ। ਉਹ ਮੇਰੀ 200 ਨੂੰ ਵੀ ਲੈ ਡੁੱਬੀ, ਬਿਮਾਰ ਸੀ, 300 ਦੀ 300 ਮਰ ਗਈ। 200 ਮੇਰੇ ਕੋਲੇ ਪਹਿਲਾਂ ਸੀ, 100 ਹੋਰ ਖਰੀਦੀ ਸੀ। ਇਸ ਕਰਕੇ ਇਹ ਚੀਜ਼ਾਂ ਤੋਂ ਬਚਿਓ ਤੇ ਖਰਚੇ ਘੱਟ ਕਰੋ ਤੇ ਪੈਸਾ ਜ਼ਿਆਦਾ ਫਿਰ ਆਪਾਂ ਕਮਾ ਸਕਾਂਗੇ। ਬਾਕੀ ਕਮੈਂਟ ਕਰਕੇ ਇਹ ਜ਼ਰੂਰ ਦੱਸਿਆ ਕਰੋ ਕਿਸ ਵਿਸ਼ੇ 'ਤੇ ਵੀਡੀਓ ਕਹੋ, ਆਪਾਂ ਉਹ 'ਤੇ ਪਾ ਦਾਂਗੇ। ਟ੍ਰੇਨਿੰਗ ਮੇਰੀ ਲਈ ਹੋਈ ਹੈ ਯੂਨੀਵਰਸਿਟੀ ਤੋਂ, ਠੀਕ ਹੈ ਜੀ। ਤੇ ਡਾਕਟਰ ਸਾਹਿਬ ਨਾਲ ਵੀ ਆਪਾਂ ਕਰਿਆ ਕੰਮ ਸਾਲ ਡੇਢ ਸਾਲ, ਤੇ ਫਿਰ ਆਪਾਂ ਇੱਧਰ ਆਏ ਹਾਂ ਇਸ ਕੰਮ 'ਚ। ਜਿਨ੍ਹਾਂ ਨੂੰ ਵੀ ਲੋੜ ਹੈ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਚੂਚਾ ਵੀ ਆਪਾਂ ਸੇਲ ਕਰਦੇ ਹਾਂ, ਜਿਨ੍ਹਾਂ ਨੂੰ ਚੂਚੇ ਦੀ ਲੋੜ ਆ ਉਹ ਵੀ ਮਿਲ ਜੂਗਾ, ਪਰ ਜ਼ਿਆਦਾ ਟਾਈਮ ਮਾਰਚ, ਅਪ੍ਰੈਲ, ਮਈ, ਜੂਨ 'ਚ ਹੁੰਦਾ। ਤੇ ਧੰਨਵਾਦ ਜੀ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।